ਮੈਂ ਰਵਨੀਤ ਸਿੰਘ ਬਿੱਟੂ ਦੀ ਗੱਲ ਕਰਦਾ, 10 ਸਾਲ ਮੈਂਬਰ ਪਾਰਲੀਮੈਂਟ ਰਹੇ ਹੈ ਲੁਧਿਆਣੇ ਤੋਂ। ਮੈਨੂੰ ਇੱਕ ਐਲੀਗੇਸ਼ਨ ਦਿਖਾ ਦਿਓ ਉਹਨਾਂ ਤੋਂ। ਠੀਕ ਹੈ, ਲੋਕ ਇਹ ਜ਼ਰੂਰ ਕਹਿ ਦਿੰਦੇ ਆ ਫੋਨ ਨਹੀਂ ਚੱਕਿਆ।
ਬਿਲਕੁਲ, ਇਹ ਇਲਜ਼ਾਮ ਤਾਂ ਬਿਲਕੁਲ ਸਰਾਸਰ ਹੈ। ਲੋਕ ਬੋਲਦੇ 5 ਸਾਲ ਉਹਨਾਂ ਨੇ ਫੋਨ ਨਹੀਂ ਚੱਕਿਆ, ਹੁਣ ਜਦੋਂ ਲੋਕ ਸਭਾ ਚੋਣਾਂ ਆਉਣ ਵਾਲੀਆਂ, ਹੁਣ ਉਹ ਐਕਟਿਵ ਹੋ ਗਏ ਨੇ। ਪਹਿਲੇ ਤਾਂ ਕਿਆਸ ਲਗਾਏ ਜਾ ਰਹੇ ਸੀ ਆਮ ਆਦਮੀ ਪਾਰਟੀ ਨਾਲ ਕਾਂਗਰਸ ਦਾ ਗੱਠਜੋੜ ਵੀ ਹੋਏਗਾ, ਪਰ ਉਹ ਵੀ ਹਜੇ ਕੁਝ ਕਲੀਅਰ ਨਹੀਂ ਹੈ। ਤਾਂ ਲੱਗਦਾ ਹੈ ਕਿ ਇਨ ਫਿਊਚਰ ਹੋਏਗਾ ਗੱਠਜੋੜ ਇਹਨਾਂ ਦਾ?
ਬੇਸਿਕਲੀ ਇਹਨਾਂ ਨੇ ਕੀ ਕੀਤਾ ਸੀ, ਇੱਕ ਰੰਗੀਨ ਸੁਪਨੇ ਦਿਖਾਏ ਸੀਗੇ। 1000% ਕਾਂਗਰਸ ਜਿਹੜੀ ਆ ਪੰਜਾਬ 'ਚ ਕਲੀਨ ਸਵੀਪ ਕਰੇਗੀ। ਦੇਖੋ, ਜਿਹੜੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ ਸੀ, ਉਹ ਵੋਟ ਵਾਪਸ ਆਉਣਗੀਆਂ।
ਕੋਈ ਵੀ ਪਾਰਟੀ ਦਾ ਅਗਰ ਸੁਪਰੀਮੋ ਹੀ ਜੇਲ੍ਹ ਦੇ ਵਿੱਚ ਬੈਠਾ ਹੋਵੇ ਤੇ ਲੱਗਦਾ ਹੈ ਕਿ ਉਹ ਵੀ ਸ਼ਰਾਬ ਦੇ ਘੁਟਾਲੇ ਦੇ ਮਾਮਲੇ ਦੇ ਵਿੱਚ ਈਡੀ ਦੀ ਰਡਾਰ ਤੇ ਬੈਠੇ ਨੇ ਉਹ, ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹਦਾ ਵੀ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ?
ਦੇਖੋ, ਬੀਜੇਪੀ, ਅਕਾਲੀ ਦਲ ਔਰ ਆਮ ਆਦਮੀ ਪਾਰਟੀ, ਤਿੰਨਾਂ ਨੇ ਹਜੇ ਆਪਣਾ ਕੈਂਡੀਡੇਟ ਹੀ ਅਨਾਉਂਸ ਨਹੀਂ ਕੀਤਾ, ਕਿਉਂਕਿ ਉਹਨਾਂ ਕੋਲ ਕੈਂਡੀਡੇਟ ਹੈ ਨਹੀਂ, ਉਹ ਬੋਰੋ ਕਰ ਰਹੇ ਆ। ਪੰਜਾਬ ਦੀਆਂ ਤਾਂ 13 ਸੀਟਾਂ ਹੁਣ ਜਿੱਤਾਂਗੇ।
ਸਾਰੀਆਂ ਪਾਰਟੀਆਂ ਵੈਸੇ ਇਹੀ ਹੁੰਗਾਰਾ ਭਰਦੇ ਕਿ 13 ਚੋਂ 13 ਸਾਡੀਆਂ ਹੀ ਹੋਣਗੀਆਂ। ਰਿਜ਼ਲਟ ਤਾਂ ਫਿਰ ਲੋਕਾਂ ਨੇ ਅਨਾਉਂਸ ਕਰਨਾ ਹੈ ਵੀ ਕਿਹਨੂੰ ਵੋਟ ਜ਼ਿਆਦਾ ਪੈਂਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਸਾਰੇ ਪਾਸੇ ਹੀ ਸਿਆਸੀ ਗਲਿਆਰੇ ਜਿਹੜੇ ਪੂਰੀ ਤਰ੍ਹਾਂ ਚਹਿਕਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਕੁਝ ਸਮੇਂ ਤੋਂ ਬੀਜੇਪੀ ਤੇ ਅਕਾਲੀ ਦਲ ਦੀ ਜਿਹੜੇ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਸਨ ਤੇ ਹੁਣ ਇਹ ਕਲੀਅਰ ਹੋ ਚੁੱਕਾ ਹੈ ਕਿ ਬੀਜੇਪੀ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ ਨਹੀਂ ਹੋਏਗਾ। ਇਹਦਾ ਬਾਕੀ ਸਿਆਸੀ ਪਾਰਟੀਆਂ ਤੇ ਕੀ ਅਸਰ ਪਏਗਾ, ਉਸੇ ਬਾਰੇ ਅਸੀਂ ਗੱਲਬਾਤ ਕਰਨ ਪਹੁੰਚੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸੰਜੇ ਤਲਵਾਰ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਰ, ਸਭ ਤੋਂ ਪਹਿਲੇ ਤਾਂ ਮੈਂ ਇਹੀ ਕਹੂੰਗੀ ਵਧਾਈਆਂ ਵੀ ਤੇ ਮੈਂ ਇਹੀ ਪੁੱਛੂੰਗੀ, ਤੁਸੀਂ ਖੁਸ਼ੀ ਤਾਂ ਕਾਫੀ ਹੋਈ ਹੋਣੀ ਤੁਹਾਨੂੰ?
ਨਹੀਂ, ਦੇਖੋ, ਕਾਂਗਰਸ ਪਾਰਟੀ ਆਪਣੇ ਆਪ ਵਿੱਚ ਹੀ ਕਿਉਂਕਿ ਨੈਸ਼ਨਲ ਪਾਰਟੀ ਹੈ ਔਰ ਸਭ ਤੋਂ ਪੁਰਾਣੀ ਪਾਰਟੀ ਹੈ, ਸਾਨੂੰ ਕਿਸੇ ਦੇ ਸਮਝੌਤੇ ਜਾਂ ਸਮਝੌਤਾ ਨਾ ਹੋਣਾ ਕੋਈ ਫਰਕ ਨਹੀਂ ਪੈਂਦਾ। ਬਟ ਕਿਤੇ ਨਾ ਕਿਤੇ ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਹੈ ਤੇ ਇਹ ਚੀਜ਼ਾਂ ਦਾ ਥੋੜ੍ਹਾ ਬਹੁਤਾ ਅਸਰ ਜਿਹੜਾ ਵਾ ਇਸ ਗੱਲ ਤੇ ਹੁੰਦਾ ਵੀ ਕਿਹੜੀ ਪਾਰਟੀ ਦਾ ਕਿਹਦਾ ਗੱਠਜੋੜ ਹੋ ਰਿਹਾ। ਔਰ ਦੋਨਾਂ ਪਾਰਟੀਆਂ ਨੇ ਕਿਉਂਕਿ ਇੱਕ ਫਾਰਮਰ ਇਸ਼ੂ ਜਿਹੜਾ ਪੰਜਾਬ ਦਾ, ਇਹ ਬਹੁਤ ਬੜਾ ਇਸ਼ੂ, ਸੋ ਇਹ ਬੜੀ ਵੱਡੀ ਰੁਕਾਵਟ ਸੀ। ਉਸ ਤੋਂ ਬਾਅਦ ਬੰਦੀ ਸਿੱਖਾਂ ਦੀ ਰਿਹਾਈ, ਇਹ ਦੋ ਤਿੰਨ ਇਸ਼ੂ ਬੜੇ ਸੈਂਸਿਟਿਵ ਇਸ਼ੂ ਸੀਗੇ। ਔਰ ਅਗਰ ਅਕਾਲੀ ਦਲ ਇਸ ਇਸ਼ੂ ਨੂੰ ਦਰਕਿਨਾਰ ਕਰਕੇ ਸਮਝੌਤਾ ਕਰਦਾ ਤੇ ਮੇਰਾ ਖਿਆਲ ਹੈ ਉਹਨਾਂ ਦੀ ਜਿਹੜੀ ਰਾਜਨੀਤਿਕ ਪ੍ਰਿਸ਼ਠਭੂਮੀ ਹੈ ਜਾਂ ਉਹਨਾਂ ਦੀ ਆਈਡੀਓਲੋਜੀ ਹੈ ਜਾਂ ਉਹਨਾਂ ਦਾ ਜਿਹੜਾ ਥੋਟਸ ਹੈ ਜਾਂ ਉਹ ਜਿਸ ਦੇ ਉੱਤੇ ਉਸ ਪਾਰਟੀ ਬੇਸ ਕਰਦੀ ਹੈ, ਉਹ ਸਾਰਾ ਖਤਮ ਹੋਣ ਦੇ ਚਾਂਸਸ ਸੀਗੇ। ਸੋ that's why ਕਿਤੇ ਨਾ ਕਿਤੇ ਉਹਨਾਂ ਦਾ ਸਮਝੌਤਾ ਜਿਹੜਾ ਰਹਿ ਗਿਆ। ਬਾਕੀ ਸਾਡੇ ਵੱਲੋਂ ਹੋ ਵੀ ਜਾਂਦਾ ਤੇ ਅਸੀਂ ਤਾਂ ਪੂਰੇ ਜ਼ੋਰ ਨਾਲ ਆਪਣੀ ਲੜਾਈ ਲੜਨੀ ਸੀ। ਔਰ ਪਿਛਲੇ ਵਿਧਾਨ ਸਭਾ ਚੋਣਾਂ 'ਚ ਅਗਰ ਤੁਸੀਂ ਚੈੱਕ ਕਰ ਲਓ ਤੇ ਅਕਾਲੀ ਦਲ ਨੂੰ ਕੋਈ ਲੰਬੀਆਂ ਚੌੜੀਆਂ ਵੋਟਾਂ ਨਹੀਂ ਮਿਲੀਆਂ ਔਰ ਲੁਧਿਆਣੇ 'ਚ ਬੀਜੇਪੀ, ਪਾਰਲੀਮੈਂਟ ਹਲਕੇ ਦੀ ਗੱਲ ਕਰਾਂ ਤੇ 9 ਹਲਕਿਆਂ ਸਿਰਫ 90,000 ਵੋਟ ਲੈ ਕੇ ਗਈ ਹੈ। ਸੋ ਇਸ ਕਰਕੇ ਸਾਡੇ ਤੇ ਕੋਈ ਲੰਬਾ ਚੌੜਾ ਫਰਕ ਨਹੀਂ ਸੀਗਾ, ਬਟ ਫਿਰ ਵੀ ਚਲੋ ਇਹ ਉਹਨਾਂ ਦੇ ਆਪਣੇ ਫੈਸਲੇ, ਉਹਨਾਂ ਦੀ ਪਾਰਟੀ ਦੇ ਆਪਣੇ ਫੈਸਲੇ।
ਮਤਲਬ ਕਾਂਗਰਸ ਪਾਰਟੀ ਦੇ ਨੁਮਾਇੰਦੇ ਤਾਂ ਸਾਰੇ ਖੁਸ਼ ਲੱਗਦੇ ਆ।
ਦੇਖੋ, ਜਦੋਂ ਦੋ ਲੋਕ ਇਕੱਠੇ ਹੁੰਦੇ ਆ, ਦੋ ਲੋਕਾਂ ਦੀਆਂ ਵੋਟਾਂ ਇੱਕ ਖਾਤੇ ਪੈਂਦੀਆਂ ਤੇ ਕਿਤੇ ਨਾ ਕਿਤੇ ਫਰਕ ਤਾਂ ਪੈਂਦਾ ਹੀ ਹੈ। ਤੇ ਜਦੋਂ ਉਹ ਅਲੱਗ-ਅਲੱਗ ਹੋ ਜਾਂਦੇ ਆ, ਫਿਰ ਤਿਕੋਣੀ ਲੜਾਈ ਹੈ ਜਾਂ ਚਾਰਕੋਣੀ ਲੜਾਈ ਹੈ, ਉਹਦੇ 'ਚ ਕਾਂਗਰਸ ਨੂੰ ਬੈਨੀਫਿਟ ਤਾਂ ਹੋਣਾ ਨਿਸ਼ਚਿਤ ਹੈ, ਤੈਅ ਹੈ, ਕਿਉਂਕਿ ਕਾਂਗਰਸ ਦਾ ਇੱਕ ਆਪਣਾ ਵੋਟ ਬੈਂਕ ਹੈ ਜਿਹੜਾ ਹਮੇਸ਼ਾ ਕਾਂਗਰਸ ਪਾਰਟੀ ਦੇ ਨਾਲ ਖੜ੍ਹਾ ਹੈ ਔਰ ਕਾਂਗਰਸ ਪੰਜਾਬ 'ਚ ਕਿਸੇ ਨਾਲ ਸਮਝੌਤਾ ਕਰ ਨਹੀਂ ਰਹੀ, ਇਕੱਲੀ ਲੜ ਰਹੀ ਹੈ। ਸੋ ਇਸ ਕਰਕੇ ਅਗਰ ਹਰ ਪਾਰਟੀ ਇਕੱਲਾ ਇਕੱਲਾ ਲੜੇਗੀ ਤੇ ਕਾਂਗਰਸ ਨੂੰ ਤਾਂ ਫਾਇਦਾ ਹੋਏਗਾ।
ਪਹਿਲੇ ਤਾਂ ਕਿਆਸ ਲਗਾਏ ਜਾ ਰਹੇ ਸੀ ਆਮ ਆਦਮੀ ਪਾਰਟੀ ਨਾਲ ਕਾਂਗਰਸ ਦਾ ਗੱਠਜੋੜ ਵੀ ਹੋਏਗਾ, ਪਰ ਉਹ ਵੀ ਹਜੇ ਕੁਝ ਕਲੀਅਰ ਨਹੀਂ ਹੈ। ਤਾਂ ਲੱਗਦਾ ਹੈ ਕਿ ਇਨ ਫਿਊਚਰ ਹੋਏਗਾ ਗੱਠਜੋੜ ਇਹਨਾਂ ਦਾ ਵੀ?
ਮੇਰਾ ਖਿਆਲ ਹੈ ਕਿ ਪੂਰੇ ਪੰਜਾਬ ਦੇ ਵਰਕਰਸ ਨੇ, ਲੀਡਰ ਸਾਹਿਬਾਨਾਂ ਨੇ ਇਸ ਗੱਲ ਤੇ ਹਾਈ ਕਮਾਂਡ ਨੂੰ ਬੇਨਤੀ ਲਾਈ ਸੀਗੀ ਕਿ ਪੰਜਾਬ 'ਚ ਅਸੀਂ ਇਹਨਾਂ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੇ, ਆਮ ਆਦਮੀ ਪਾਰਟੀ ਨਾਲ। ਉਹਨਾਂ ਨੇ ਪ੍ਰਵਾਨ ਕਰ ਲਈ। ਔਰ ਹੁਣ ਤਾਂ ਹਾਲਾਤ ਹੀ ਇਹੋ ਜਿਹੇ ਹੈ ਨਹੀਂ ਕਿ ਸਮਝੌਤੇ ਵਾਲੇ, ਕਿਉਂਕਿ ਹਰ ਪਾਰਟੀ ਇਕੱਲਾ ਇਕੱਲਾ ਲੜ ਰਹੀ ਹੈ ਤੇ ਸਾਡੀ ਕੋਈ ਮਜਬੂਰੀ ਨਹੀਂ ਹੈ ਸਮਝੌਤਾ ਕਰਨਾ, ਨਾ ਸਾਨੂੰ ਕੋਈ ਜ਼ਰੂਰਤ ਹੈ ਇਸ ਗੱਲ ਦੀ।
ਨਹੀਂ, ਕੋਈ ਖਾਸ ਵਜ੍ਹਾ ਕਿ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੀ?
ਦੇਖੋ, ਆਮ ਆਦਮੀ ਪਾਰਟੀ ਬੜਾ ਅੱਛਾ ਮੈਂਡੇਟ ਲੈ ਕੇ ਆਈ ਸੀ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ। ਲੋਕਾਂ ਨੇ ਕਾਫੀ ਵੋਟਾਂ ਨਾਲ ਇਹਨਾਂ ਨੂੰ ਜਿਤਾਇਆ ਸੀ, 92 ਐਮਐਲਏ ਇਹਨਾਂ ਦੇ ਰਿਕਾਰਡ ਤੋੜ ਵਿਧਾਨ ਸਭਾ 'ਚ ਪਹੁੰਚੇ। ਬਟ 2 ਸਾਲ ਦੀ ਇਹਨਾਂ ਦੀ ਕਾਰਗੁਜ਼ਾਰੀ, ਲਾਈਕ ਜਿਹੜੀਆਂ ਇਹਨਾਂ ਨੇ ਕਮਿਟਮੈਂਟਸ ਕੀਤੀਆਂ ਸੀਗੀਆਂ, ਮਹਿਲਾਵਾਂ ਨੂੰ 1000 ਰੁਪਇਆ, ਪੈਨਸ਼ਨ ਦੀ ਗੱਲ ਕੀਤੀ ਸੀ 2500 ਰੁਪਇਆ, ਚਾਹੇ ਇਹਨਾਂ ਨੇ ਕਰਪਸ਼ਨ ਦੀ ਗੱਲ ਕੀਤੀ, ਕਰਪਸ਼ਨ ਨਹੀਂ ਹੋਏਗੀ, ਰੇਤਾ ਸਸਤਾ ਦੇ ਦਿਆਂਗੇ, ਮਤਲਬ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਐਜੂਕੇਸ਼ਨ, ਹੈਲਥ ਦਾ ਮਾਡਲ ਲੈ ਕੇ ਆਏ ਸੀਗੇ, ਕੁਝ ਵੀ ਇਹੋ ਜਿਹਾ ਨਹੀਂ ਹੋਇਆ। ਬੇਸਿਕਲੀ ਇਹਨਾਂ ਨੇ ਕੀ ਕੀਤਾ ਸੀ, ਇੱਕ ਰੰਗੀਨ ਸੁਪਨੇ ਦਿਖਾਏ ਸੀਗੇ। ਜਿਵੇਂ ਆਪਾਂ ਕੋਈ ਮੂਵੀ ਥੀਏਟਰ ਦੇਖਣ ਜਾਂਦੇ ਹਾਂ, ਜਦੋਂ ਮੂਵੀ ਲਾਂਚ ਹੋਣੀ ਹੁੰਦੀ ਹੈ ਤੇ ਉਹਦੀ ਐਡਵਰਟਾਈਜ਼ਮੈਂਟ ਹੁੰਦੀ ਹੈ, ਲਾਈਕ ਉਹ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਉਹ ਨੰਬਰਿੰਗ ਕਹਿੰਦੇ ਆ ਜੀ, ਉਹ ਜਦੋਂ ਸਟਾਰਟਿੰਗ ਹੁੰਦੀ ਹੈ ਤੇ ਉਹ ਲੋਕ ਸੋਚਦੇ ਵੀ ਪਤਾ ਨਹੀਂ ਕੀ ਹੋ ਜਾਏਗਾ ਅੰਦਰ। ਜਦੋਂ ਐਂਡ ਤੇ ਬੰਦਾ ਉੱਠਦਾ ਤੇ ਸਿਰ ਦਰਦ ਹੁੰਦਾ ਤੇ ਸਿਰ ਪਕੜ ਕੇ ਬਾਹਰ ਆਉਂਦਾ, ਉਹ ਕਹਿੰਦਾ ਯਾਰ ਕਿੰਨੀ ਬੋਰ ਫਿਲਮ ਸੀਗੀ। ਸੋ ਲੋਕਾਂ ਨੇ ਦੇਖ ਲਿਆ ਕਿ ਇਹ ਬੋਰ ਮੂਵੀ ਹੈ ਔਰ 2 ਸਾਲਾਂ 'ਚ ਕੁਛ ਨਹੀਂ ਹੋਇਆ ਪੰਜਾਬ ਦੇ ਲੋਕਾਂ ਵਾਸਤੇ, ਕੋਈ ਚੰਗਾ ਕੰਮ ਨਹੀਂ ਇਹਨਾਂ ਨੇ ਕੀਤਾ। ਸੋ that's why Congress ਉਹਨਾਂ ਦਾ ਜਿਹੜਾ ਲਾਇਬਿਲਟੀ ਹੈ, ਉਹਨਾਂ ਦਾ ਬਰਡਨ ਆਪਣੇ ਮੋਢਿਆਂ ਤੇ ਚੱਕਣਾ ਨਹੀਂ ਚਾਹੁੰਦੀ ਸੀ। ਆਹ ਕਾਰਨ ਸੀਗਾ ਜਿਹੜਾ ਅਸੀਂ ਸਮਝੌਤਾ ਨਹੀਂ ਕਰਨਾ ਚਾਹੁੰਦੇ ਸੀ।
ਜਿਵੇਂ ਕਿ ਹੁਣ ਲੋਕ ਸਭਾ ਚੋਣਾਂ ਸਿਰ ਤੇ ਹੈ ਤੇ ਹੁਣ ਚੌਤਰਫਾ ਜਿਹੜਾ ਮੁਕਾਬਲਾ ਹੋਏਗਾ, ਹਰ ਪਾਰਟੀ ਆਪਣੇ ਲੈਵਲ ਤੇ, ਆਪਣੇ ਦਮ ਤੇ ਹੀ ਹੁਣ ਚੋਣ ਲੜਨ ਜਾ ਰਹੀ ਹੈ। ਕੀ ਦੇਖਦੇ ਹੋ, ਕਾਂਗਰਸ ਦੀ ਕੀ ਤਿਆਰੀ ਹੈ ਇਸ ਬਾਰੇ?
1000% ਕਾਂਗਰਸ ਜਿਹੜੀ ਆ ਪੰਜਾਬ 'ਚ ਕਲੀਨ ਸਵੀਪ ਕਰੇਗੀ। ਤੁਸੀਂ ਦੇਖੋ, ਹੁਣ ਚਾਰ ਪਾਰਟੀਆਂ ਇਲੈਕਸ਼ਨ ਲੜਨਗੀਆਂ, I think ਪੰਜਵੀਂ ਬੀਐਸਪੀ ਵੀ ਹੈ। ਪੰਜ ਪਾਰਟੀਆਂ ਇਲੈਕਸ਼ਨ ਲੜਨਗੀਆਂ ਔਰ ਕਾਂਗਰਸ ਦਾ ਵੋਟ ਬੈਂਕ ਜਿਹੜਾ ਹੈ ਜਾਂ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਜਾਂ ਕਾਂਗਰਸ ਦੀ ਟੀਮ, ਕਾਂਗਰਸ ਦੇ ਵਰਕਰ ਇਹਨਾਂ ਪਾਰਟੀਆਂ ਨਾਲੋਂ ਸਭ ਤੋਂ ਤਕੜੇ ਔਰ ਜ਼ਿਆਦਾ ਨੇ ਗਿਣਤੀ 'ਚ। ਸੋ ਸਾਨੂੰ ਬੜੀ ਕਲੈਰਿਟੀ ਹੈ ਕਿ ਲੁਧਿਆਣਾ ਲੋਕ ਸਭਾ ਤਾਂ ਵਨ ਸਾਈਡਡ ਹੋ ਗਈ ਹੁਣ ਇਹ ਚੀਜ਼ਾਂ ਤੋਂ ਬਾਅਦ, ਔਰ ਬਾਕੀ ਸੀਟਾਂ ਤੇ ਵੀ ਇਹਦਾ ਅਸਰ ਪਏਗਾ ਔਰ ਬੜੇ ਅੱਛੇ ਰਿਜ਼ਲਟ ਪੰਜਾਬ 'ਚ ਜਿਹੜੇ ਪਾਰਲੀਮੈਂਟ 'ਚ ਕਾਂਗਰਸ ਦੇ ਹੱਕ 'ਚ ਆਉਣਗੇ।
ਜਿਵੇਂ ਕਿ ਸਾਰੀ ਪਾਰਟੀਆਂ ਆਪਣੀਆਂ ਆਪਣੇ ਲੈਵਲ ਤੇ ਹੁਣ ਚੋਣ ਲੜ ਰਹੀਆਂ ਤੇ ਕਾਂਗਰਸ ਦੇ ਵੋਟ ਬੈਂਕ ਤੇ ਅਸਰ ਨਹੀਂ ਪਏਗਾ? ਲੱਗਦਾ ਨਹੀਂ ਕਿ ਵੋਟਾਂ ਘਟ ਜਾਣਗੀਆਂ ਉਸ ਮਾਮਲੇ 'ਚ?
ਦੇਖੋ, ਜਿਹੜੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ ਸੀ, ਉਹ ਵੋਟ ਵਾਪਸ ਆਣੀ ਹੈ, ਕਿਉਂਕਿ ਕਾਫੀ ਜਿਹੜੀ ਕਾਂਗਰਸ ਦਾ ਸ਼ੇਅਰ ਵੀ ਉਹ ਲੈ ਗਏ ਸੀ ਉਦੋਂ।
ਮਤਲਬ ਤੁਸੀਂ ਸ਼ੋਰ ਹੋ ਇਸ ਵਾਰੀ?
1000% ਸ਼ੋਰ ਆ। ਆਪ ਤੋਂ ਬਹੁਤ ਕੁਝ ਵਾਪਸ ਆਣਾ ਹੈ, ਉਹਦਾ ਕੁਝ ਪਰਸੈਂਟ ਬੀਜੇਪੀ ਨੂੰ ਮਿਲਣ ਵਾਲਾ, ਕੁਝ ਪਰਸੈਂਟ ਅਕਾਲੀ ਦਲ ਨੂੰ ਮਿਲਣ ਵਾਲਾ ਔਰ ਮੇਜਰ ਜਿਹੜਾ ਪੋਰਸ਼ਨ ਹੈ ਕਾਂਗਰਸ ਨੂੰ। ਤੁਹਾਨੂੰ ਛੋਟੀ ਐਗਜ਼ਾਮਪਲ ਦੇਣਾ, ਅਗਰ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤੇ ਲਾਸਟ ਟਾਈਮ ਜਦੋਂ ਮੈਂ ਵਿਧਾਨ ਸਭਾ ਚੋਣ ਲੜਿਆ ਸੀ ਤੇ ਜਿੱਤਿਆ ਸੀ, ਮੈਨੂੰ 43,500 ਵੋਟ ਪਈ ਸੀ ਅਪਰੋਕਸੀਮੇਟਲੀ, ਤੇ ਆਮ ਆਦਮੀ ਪਾਰਟੀ ਨੂੰ I think 42,000 vote ਪਈ ਸੀ। 1500 ਦਾ ਸਾਡਾ ਮਾਰਜਨ ਸੀਗਾ ਹਾਰ ਜਿੱਤ ਦਾ। ਤੇ ਜਿਹੜੇ ਅਕਾਲੀ ਦਲ ਵਾਲੇ ਆ, ਉਹਨਾਂ ਨੂੰ ਵੀ 42,000 ਵੋਟ ਪਈ ਸੀ। ਮਤਲਬ ਹੁਣ ਜਿਹੜਾ ਰਿਜ਼ਲਟ ਆਇਆ, ਉਹਦੇ 'ਚ ਅਕਾਲੀ ਦਲ 42,000 ਤੋਂ ਰਹਿ ਗਿਆ 17,000 ਤੇ, ਮਤਲਬ ਉਹਨਾਂ ਦਾ 25,000 ਵੋਟ ਘਟ ਗਿਆ। ਤੇ ਜਿਹੜੀ ਬੀਜੇਪੀ ਸੀ, ਉਹਨੂੰ 17,000 ਵੋਟਾਂ ਪਈਆਂ ਔਰ ਮੈਨੂੰ ਲਾਸਟ ਟਾਈਮ 43,000 ਪਈ ਸੀ ਤੇ ਹੁਣ 33,000 ਪਈ। ਮੇਰਾ 10,000 ਦਾ ਫਰਕ ਰਹਿ ਗਿਆ, ਜਿਹੜਾ ਹਾਰ ਜਿੱਤ ਦਾ ਫਰਕ ਸੀਗਾ। ਉਹ 10,000 ਵੋਟ ਦਾ ਸਾਨੂੰ ਜਿਹੜੀ ਆਮ ਆਦਮੀ ਪਾਰਟੀ ਵੱਲ ਗਈ, ਉਹ ਵਾਪਸ ਆਏਗੀ। ਔਰ ਉਸ ਤੋਂ ਬਾਅਦ ਜਿਹੜੀ ਬੀਜੇਪੀ ਜਿੰਨੀ ਵੋਟ ਲੈ ਗਈ ਹੈ, this is the maximum share. ਔਰ ਮੇਰੀ ਕਨਸਟੀਚੁਐਂਸੀ ਗੱਲ ਕਰਾਂ, ਮੇਰਾ ਤੇ ਬੀਜੇਪੀ ਦਾ ਜਿਹੜਾ ਮਾਰਜਨ ਦਾ ਫਰਕ ਹੈ, ਡਿਫਰੈਂਸ ਹੈ, that is 15,000 votes. ਸਾਡਾ ਅਕਾਲੀ ਦਲ ਨਾਲ ਫਰਕ ਹੈ 16,000 ਵੋਟਾਂ ਦਾ। ਝਾੜੂ ਸਾਡੇ ਤੋਂ 30-32 ਹਜ਼ਾਰ ਅੱਗੇ ਆ, ਉਹ ਕਾਂਗਰਸ ਤੋਂ ਅੱਗੇ ਨਹੀਂ ਹੈ, ਉਹ ਇਹਨਾਂ ਦੀ ਵੋਟ ਲੈ ਕੇ ਗਿਆ, ਇਹ ਦੋਨਾਂ ਦੀ। ਹੁਣ ਜਦੋਂ ਝਾੜੂ ਤੋਂ ਵੋਟ ਵਾਪਸ ਆਣੀ ਹੈ ਤੇ ਕੁਝ ਪੋਰਸ਼ਨ ਅਕਾਲੀ ਦਲ ਨੂੰ ਜਾਏਗਾ, ਕੁਝ ਜਾਏਗਾ ਬੀਜੇਪੀ ਨੂੰ। ਲਾਈਕ ਲਾ ਲਓ 25% ਉਹ ਲੈ ਜਾਣਗੇ, 25 ਉਹ ਲੈ ਜਾਣਗੇ, ਲੇਕਿਨ 50% ਜਿਹੜਾ ਉਹ ਕਾਂਗਰਸ ਵਾਲਾ ਆਏਗਾ। ਸੋ ਇਹੋ ਜਿਹਾ ਗਣਿਤ ਸਾਡਾ ਹਰ ਕਨਸਟੀਚੁਐਂਸੀ 'ਚ ਹੈ ਔਰ ਲੋਕ ਜਿਹੜੇ ਹੈ ਉਹ ਪੰਜਾਬ ਦੇ ਵਿੱਚ ਹਮੇਸ਼ਾ ਹੀ ਕਾਂਗਰਸ ਨੂੰ ਇਸ ਕਰਕੇ ਪਸੰਦ ਕਰਦੇ ਕਿ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਟੈਰਰਿਜ਼ਮ ਦੇ ਵਿੱਚ ਜਿੱਦਾਂ ਕਾਂਗਰਸ ਨੇ ਲੜਾਈ ਲੜੀ, ਕਾਂਗਰਸ ਦੇ ਲੀਡਰ ਨੇ ਸ਼ਹਾਦਤਾਂ ਦਿੱਤੀਆਂ, ਤੇ ਲੋਕ ਕਾਂਗਰਸ ਨੂੰ ਪ੍ਰੈਫਰ ਕਰਦੇ ਆ। ਮੈਂ ਪੰਜਾਬ ਦੀ ਗੱਲ ਕਰ ਰਿਹਾ।
ਆਮ ਆਦਮੀ ਪਾਰਟੀ ਦੀ ਅਗਰ ਗੱਲ ਕਰੀਏ ਕਿ ਕੋਈ ਵੀ ਪਾਰਟੀ ਦਾ ਅਗਰ ਸੁਪਰੀਮੋ ਹੀ ਜੇਲ੍ਹ ਦੇ ਵਿੱਚ ਬੈਠਾ ਹੋਵੇ ਤੇ ਲੱਗਦਾ ਹੈ ਕਿ ਉਹ ਵੀ ਸ਼ਰਾਬ ਦੇ ਘੁਟਾਲੇ ਦੇ ਮਾਮਲੇ ਦੇ ਵਿੱਚ ਈਡੀ ਦੀ ਰਡਾਰ ਤੇ ਬੈਠੇ ਨੇ ਉਹ, ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹਦਾ ਵੀ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈ?
ਦੇਖੋ, ਆਮ ਆਦਮੀ ਪਾਰਟੀ ਤਾਂ ਉਹ ਲੜਾਈ ਸੜਕਾਂ ਤੇ ਲੜ ਰਹੀ ਹੈ। I think ਉਹ ਇਹਨੂੰ ਸਿੰਪੈਥੈਟਿਕ ਬਣਾਉਣਾ ਚਾਹੁੰਦੀ ਹੈ ਕਿ ਸਿੰਪਥੀ ਹੋ ਜਾਏ, ਬਟ ਜਦੋਂ ਕੋਈ ਵੀ ਲੀਡਰ ਅੰਦਰ ਜਾਂਦਾ ਸੀਗਾ, ਜਦੋਂ ਕਾਂਗਰਸ ਦਾ ਲੀਡਰ ਅੰਦਰ ਹੁੰਦਾ ਸੀਗਾ ਤੇ ਸਾਰੇ ਇਹ ਗੱਲ ਕਹਿੰਦੇ ਸੀਗੇ ਕਿ ਦੇਖੋ ਜੀ, 70 ਸਾਲ ਦੀ ਪੁਰਾਣੀ ਪਾਰਟੀ ਹੈ ਜੀ, ਇਹਨਾਂ ਨੇ ਕਰਪਸ਼ਨ ਕੀਤੀ ਹੈ, ਇਹਨਾਂ ਨੇ ਠੱਗੀ ਮਾਰੀ ਹੈ। ਤੇ ਜਦੋਂ ਕਿਤੇ ਆਪਣੀ ਵਾਰੀ ਆਉਂਦੀ ਹੈ ਤੇ ਬੰਦਾ ਕਹਿੰਦਾ, ਨਹੀਂ ਜੀ, ਸਾਡੇ ਨਾਲ ਤਾਂ ਪੋਲੀਟੀਕਲ ਵੈਂਡੇਟਾ ਹੋ ਰਿਹਾ। ਸੋ ਵੈਸੇ ਮੇਰੀ, this is my personal opinion, ਰਾਜਨੀਤੀ 'ਚ ਇਹ ਚੀਜ਼ਾਂ ਮੰਦਭਾਗੀਆਂ। ਇਹ this is ਮਤਲਬ ਅਨਫੋਰਚੂਨੇਟ ਫੋਰ ਦਾ ਕੰਟਰੀ ਕਿ ਜੀ ਮਾਈਟ is right, जिसकी लाठी उसकी भैंस। ਜਿਹਦੇ ਕੋਲ ਤਾਕਤ ਆ ਗਈ, ਉਹ ਦੂਜੇ ਨੂੰ ਡੈਮੋਕ੍ਰੈਟਿਕ ਤਰੀਕੇ ਨਾਲ ਨਹੀਂ ਸਨਬ ਕਰਦਾ, ਉਹਨੂੰ ਆਪਣੀ ਤਾਕਤ ਨਾਲ ਸਨਬ ਕਰਦਾ। ਬੀਜੇਪੀ ਉੱਥੇ ਈਡੀ ਦਾ ਯੂਜ਼ ਕਰਦੀ ਹੈ, ਇਹ ਸਟੇਟ ਦੇ ਵਿੱਚ ਲੋਕ ਆਪਣਾ ਵਿਜੀਲੈਂਸ ਯੂਜ਼ ਕਰ ਲੈਂਦੇ ਆ। ਸੋ ਸਟਾਰਟ ਉੱਥੋਂ ਹੁੰਦਾ, ਐਂਡ ਇੱਥੇ ਤੱਕ ਹੁੰਦਾ। ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਕਲੈਕਟਿਵ ਐਫਰਟ ਕਰਨੇ ਚਾਹੀਦੇ ਆ ਪ੍ਰਦੇਸ਼ ਦੀ, ਸ਼ਹਿਰ ਦੀ, ਦੇਸ਼ ਦੀ ਭਲਾਈ ਵਾਸਤੇ, ਨਾ ਕਿ ਆਹ ਚੀਜ਼ਾਂ, ਆਹ ਹੱਥਕੰਡੇ ਅਪਣਾਉਣੇ ਚਾਹੀਦੇ ਆ। ਔਰ ਇਹ ਇੱਕ ਬਹੁਤੀ ਚੰਗੀ ਰਵਾਇਤ ਨਹੀਂ ਹੈ।
ਜਿਵੇਂ ਕਿ ਹੁਣ ਅਕਾਲੀ ਦਲ ਦੀ ਵੀ ਇਮੇਜ ਕੁਝ ਖਾਸ ਨਹੀਂ ਹੈ ਲੋਕਾਂ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੀ ਤਾਂ ਵੈਸੇ ਹੀ ਹੁਣ ਬਿਲਕੁਲ ਡਾਵਾਂਡੋਲ ਹੋ ਰਹੀ ਹੈ। ਉਹਦਾ ਫਾਇਦਾ ਸਿੱਧੇ ਤੌਰ ਤੇ ਕਾਂਗਰਸ ਪਾਰਟੀ ਨੂੰ ਬਹੁਤ ਬਖੂਬੀ ਮਿਲ ਸਕਦਾ ਹੈ। ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਆਹ ਮੇਰੀ ਗੱਲ ਜ਼ਰੂਰ ਲੋਕਾਂ ਤੱਕ ਪਹੁੰਚਾਉਣਾ ਕਿ ਅਕਾਲੀ ਦਲ ਜਿਸ ਪੋਜੀਸ਼ਨ ਤੇ ਹੈ, ਉਹ ਇਸ ਕਰਕੇ ਇਸ ਪੋਜੀਸ਼ਨ ਤੇ ਹੈ ਕਿ ਮੇਨ ਬਰਗਾੜੀ ਵਾਲਾ ਇਸ਼ੂ। ਔਰ ਅਕਾਲੀ ਦਲ ਜਿਹੜਾ ਵਾ, that is ਪੰਥਕ ਪਾਰਟੀ, ਆਪਾਂ ਲਗਾ ਲਈਏ ਕਿ ਉਹਦਾ ਜਨਮ ਹੀ ਉਸ ਪਲੇਸ ਤੋਂ ਹੋਇਆ ਹੈ ਔਰ ਉਹਦੀਆਂ ਜਿਹੜੀਆਂ ਪਾਲਿਸੀਜ਼ ਹੈ, ਨੀਤੀਆਂ ਉਹੀ ਹੈ। ਜਿਹੜੀ ਆਮ ਆਦਮੀ ਪਾਰਟੀ ਹੈ, ਜਿਵੇਂ ਤੁਸੀਂ ਲਾ ਲਓ ਅਮਰੀਕਾ ਕੰਟਰੀ ਜਿਹੜਾ ਬਣਿਆ, ਅਮਰੀਕਾ ਨੂੰ ਆਪਾਂ ਅੰਗਰੇਜ਼ਾਂ ਦਾ ਸ਼ਹਿਰ ਕਹਿੰਦੇ ਆ, ਬਟ ਬੇਸਿਕਲੀ ਉਹ ਅੰਗਰੇਜ਼ਾਂ ਦਾ ਸ਼ਹਿਰ ਨਹੀਂ ਹੈ। ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਲੋਕ ਇਕੱਠੇ ਹੋ ਕੇ ਆ ਗਏ, ਉਹਨਾਂ ਨੇ ਅਮਰੀਕਾ ਬਣਾਤਾ। ਜੇ ਅਗਰ ਆਪਾਂ ਅੰਗਰੇਜ਼ਾਂ ਦਾ ਸ਼ਹਿਰ ਗਿਣੀਏ, ਕੰਟਰੀ ਗਿਣੀਏ, ਤਾਂ that is Britain, England ਨੂੰ ਕਹਿੰਦੇ। ਸੋ ਆਮ ਆਦਮੀ ਪਾਰਟੀ ਉਹ ਹੈ ਵੀ ਕੁਝ ਸਾਡੇ ਚੋਂ ਭੱਜਿਆ, ਕੁਝ ਅਕਾਲੀ ਦਲ ਚੋਂ ਭੱਜਿਆ, ਕੁਝ ਬੀਐਸਪੀ ਚੋਂ ਭੱਜਿਆ, ਕੁਝ ਹੋਰ ਪਾਰਟੀ ਚੋਂ ਭੱਜਿਆ, ਕੋਈ ਵਾਮਪੰਥੀ, ਉਹ ਇਕੱਠੇ ਹੋ ਕੇ ਇੱਕ ਆਮ ਆਦਮੀ ਪਾਰਟੀ ਬਣ ਗਈ। They have no ideology. ਉਹਨਾਂ ਕੋਲ ਕੋਈ ਸਿਧਾਂਤ ਨਹੀਂ ਹੈ, ਕੋਈ ਬੈਕਗਰਾਉਂਡ ਨਹੀਂ ਹੈ, ਕੋਈ ਮਹਾਤਮਾ ਗਾਂਧੀ ਵਰਗਾ ਉਹਨਾਂ ਦਾ ਮਾਰਗਦਰਸ਼ਕ ਨਹੀਂ ਹੈ, ਕੁਛ ਨਹੀਂ ਹੈ ਉਹਨਾਂ ਕੋਲ। ਉਹਨਾਂ ਨੇ ਕੀ ਕੀਤਾ? ਇੱਕ ਬੰਦੇ ਦੀ ਨਬਜ਼ ਫੜੀ ਵੀ ਹਾਂ, ਔਰਤਾਂ ਨੂੰ 1000 ਰੁਪਏ ਦੀ ਗੱਲ ਕਰ ਲਈਏ ਤੇ ਖੁਸ਼ ਹੋ ਜਾਣਗੇ ਤੇ ਵੋਟ ਪਾ ਦੇਣਗੇ। ਉਹਨਾਂ ਨੇ ਉਹ ਤੀਰ ਚਲਾਤਾ, ਉਹ ਤੀਰ ਉਹਨਾਂ ਦਾ ਹਿੱਟ ਹੋ ਗਿਆ। ਔਰ ਜਿਵੇਂ ਦੇਖੋ, ਹੁਣ ਇਹ ਮੈਂ ਇਸੀ ਗੱਲ ਤੇ ਆ ਰਿਹਾ।
1000 ਰੁਪਇਆ ਤਾਂ ਹਜੇ ਵੀ ਨਹੀਂ ਮਿਲਿਆ।
ਉਸ ਤੋਂ ਬਾਅਦ ਉਹਨਾਂ ਨੇ ਕਹਿ ਤਾ ਜੀ ਬੇਰੋਜ਼ਗਾਰਾਂ ਨੂੰ ਨੌਕਰੀ ਮਿਲੇਗੀ। ਕਾਨੂੰਨ, ਉਹ ਕਹਿੰਦੇ ਜੀ ਕਾਨੂੰਨ ਤਾਂ ਅਸੀਂ ਐਂ ਸਿੱਧਾ ਕਰ ਦਿਆਂਗੇ, ਨਸ਼ਾ ਐਂ ਖਤਮ ਕਰ ਦਿਆਂਗੇ। ਉਹ ਇੱਕ ਮਿਨਿਸਟਰ ਕਹਿੰਦੇ ਜੀ ਐਮਐਸਪੀ ਤਾਂ ਐਂ ਉੱਡਦੀ ਜਾਏਗੀ। ਮਤਲਬ ਹਰ ਚੀਜ਼ ਫੇਕ ਬੋਲੀ। ਜਦੋਂ ਤੁਸੀਂ ਸਿਸਟਮ ਦੇ ਵਿੱਚ ਆਉਂਦੇ ਹੋ, ਤੁਹਾਨੂੰ ਸਰਕਾਰ ਚਲਾਉਣੀ ਪੈਂਦੀ ਹੈ, ਉਦੋਂ ਤੁਹਾਨੂੰ ਚੀਜ਼ਾਂ ਦਾ ਸਾਰਾ ਪਤਾ ਲੱਗਦਾ। ਉਦੋਂ ਸਿਰਫ ਝੂਠ ਝਾਟ ਬੋਲ ਕੇ ਲੋਕਾਂ ਨੂੰ ਸੁਨਹਿਰੀ ਸੁਪਨੇ ਦਿਖਾ ਕੇ ਉਹ ਆਪਣੀ ਸਰਕਾਰ ਲਿਆਏ, ਲੇਕਿਨ ਬਾਅਦ 'ਚੋਂ ਉਹਨੂੰ ਕਾਇਮ ਰੱਖਣਾ, ਬਾਅਦ 'ਚੋਂ ਚੀਜ਼ਾਂ ਨੂੰ ਦੇਣਾ ਲੋਕਾਂ ਨੂੰ, ਉਹ ਪੋਸੀਬਲ ਨਹੀਂ ਹੋਇਆ। ਸਭ ਤੋਂ ਵੱਡੀ ਚੀਜ਼ ਜਿਹੜੀ ਹਜੇ ਤੱਕ ਲੋਕਾਂ ਨੂੰ ਸਮਝਣੀ ਚਾਹੀਦੀ ਹੈ, ਦੇਖੋ, ਮੈਂ ਰਵਨੀਤ ਸਿੰਘ ਬਿੱਟੂ ਦੀ ਗੱਲ ਕਰਦਾ, 10 ਸਾਲ ਮੈਂਬਰ ਪਾਰਲੀਮੈਂਟ ਰਹੇ ਹੈ ਲੁਧਿਆਣੇ ਤੋਂ।
ਮੈਨੂੰ ਇੱਕ ਐਲੀਗੇਸ਼ਨ ਦਿਖਾ ਦਿਓ ਉਹਨਾਂ ਤੇ ਵੀ ਉਹਨਾਂ ਨੇ ਆ ਮਕਾਨ ਦੱਬ ਲਿਆ, ਉਹਨਾਂ ਨੇ ਆ ਕਰਪਸ਼ਨ ਕਰ ਲਈ। ਠੀਕ ਹੈ, ਲੋਕ ਇਹ ਜ਼ਰੂਰ ਕਹਿ ਦਿੰਦੇ ਆ ਫੋਨ ਨਹੀਂ ਚੱਕਿਆ।
ਬਿਲਕੁਲ, ਇਹ ਇਲਜ਼ਾਮ ਤਾਂ ਬਿਲਕੁਲ ਸਰਾਸਰ ਹੈ। ਲੋਕ ਬੋਲਦੇ 5 ਸਾਲ ਉਹਨਾਂ ਨੇ ਫੋਨ ਨਹੀਂ ਚੱਕਿਆ, ਹੁਣ ਜਦੋਂ ਲੋਕ ਸਭਾ ਚੋਣਾਂ ਆਉਣ ਵਾਲੀਆਂ, ਹੁਣ ਉਹ ਐਕਟਿਵ ਹੋ ਗਏ ਨੇ।
ਮੈਂ ਕਹਿੰਦਾ ਜੀ ਚਲੋ ਇਹ ਗੱਲ ਲੋਕ ਕਹਿੰਦੇ ਆ, ਬਟ ਇੱਕ ਲੀਡਰ ਜਿਹਦੇ ਤੋਂ ਇਹ ਐਕਸਪੈਕਟੇਸ਼ਨਸ ਹੁੰਦੀਆਂ ਵੀ ਡਿਵੈਲਪਮੈਂਟ ਲੈ ਕੇ ਆਵੇ, ਸਿੱਧਾ ਸਾਦਾ ਉਹਦਾ ਸਿਸਟਮ ਹੋਵੇ, ਕੋਈ ਠੱਗੀ ਨਾ ਮਾਰੇ, ਕਿਸੇ ਨੂੰ ਤੰਗ ਨਾ ਕਰੇ, ਉਹ ਸਾਰੀਆਂ ਚੀਜ਼ਾਂ ਅਗਰ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰ ਲਈਏ ਤੇ ਬਿੱਟੂ ਜੀ ਆ ਤੁਹਾਡੇ ਸਾਹਮਣੇ ਆ, ਆ ਸਟੇਸ਼ਨ ਬਣ ਰਿਹਾ, ਆ ਸਾਰੇ ਪੁਲ ਬਣੇ ਆ, ਫਲਾਈਓਵਰ ਬਣੇ ਆ, ਪੱਖੋਵਾਲ ਰੋਡ ਤੇ ਓਵਰ ਬ੍ਰਿਜ ਬਣੇ ਆ, ਸਾਡੇ ਕਨਸਟੀਚੁਐਂਸੀ ਦੇ ਵਿੱਚ ਸਕੂਲ ਹੈ, ਕਾਲਜ ਹੈ, ਇਹ ਸਾਰੀਆਂ ਚੀਜ਼ਾਂ, ਕਿਉਂਕਿ ਇੱਕ ਪਰਿਵਾਰ ਹੁੰਦਾ, ਇੱਕ ਐਮਪੀ, ਇੱਕ ਐਮਐਲਏ, ਇੱਕ ਕੌਂਸਲਰ, ਸਾਰੇ ਇਕੱਠੇ ਹੋ ਕੇ ਕੰਮ ਕਰਦੇ ਆ। ਸੋ ਇਹਨਾਂ ਚਾਰਿਆਂ ਦਾ ਆਪਾਂ ਵਜ਼ਨ ਕਰ ਲਈਏ, ਦੇਖੋ ਬੀਜੇਪੀ, ਅਕਾਲੀ ਦਲ ਔਰ ਆਮ ਆਦਮੀ ਪਾਰਟੀ, ਤਿੰਨਾਂ ਨੇ ਹਜੇ ਆਪਣਾ ਕੈਂਡੀਡੇਟ ਹੀ ਅਨਾਉਂਸ ਨਹੀਂ ਕੀਤਾ, ਕਿਉਂਕਿ ਉਹਨਾਂ ਕੋਲ ਕੈਂਡੀਡੇਟ ਹੈ ਨਹੀਂ, ਉਹ ਬੋਰੋ ਕਰ ਰਹੇ ਆ, ਕੋਈ ਕਿੱਧਰੋਂ ਲੱਭ ਰਿਹਾ, ਕਿੱਧਰੋਂ ਲੱਭ ਰਿਹਾ, ਕਿੱਧਰੋਂ ਲੱਭ ਰਿਹਾ। ਸਾਡਾ ਕੈਂਡੀਡੇਟ ਤਾਂ ਆਲਰੇਡੀ ਹੈਗਾ ਹੀ ਹੈ, ਔਰ ਜਿਹੜੇ ਕਾਂਗਰਸ ਨੂੰ ਪਿਆਰ ਕਰਦੇ ਆ, ਜਿਹੜੇ ਸਰਦਾਰ ਬੇਅੰਤ ਸਿੰਘ ਜੀ ਨੂੰ ਯਾਦ ਰੱਖਦੇ ਆ, ਉਹ ਸਾਰੇ ਬਿੱਟੂ ਨੂੰ ਵੋਟਾਂ ਪਾਉਣਗੇ। ਸੋ ਆਹ ਸਿਨੈਰੀਓ ਹੈ ਅਲੱਗ-ਅਲੱਗ, ਜਿਹੜਾ ਬੀਜੇਪੀ ਬੇਸਿਕਲੀ ਪੰਜਾਬ ਦੇ ਵਿੱਚ ਦੇਖੋ ਰੂਰਲ ਏਰੀਆ ਔਰ ਅਰਬਨ ਏਰੀਆ, ਬੀਜੇਪੀ ਅਰਬਨ 'ਚ ਤਾਂ ਚਲੋ ਵੋਟ ਸ਼ੇਅਰ ਲੈ ਜਾਏਗੀ ਆਪਣਾ, ਡਿਊ ਟੂ ਕੁਝ ਸੈਂਟੀਮੈਂਟਸ ਹੈ ਉਹਨਾਂ ਦੇ, ਇਮੋਸ਼ਨਲ ਲੋਕਾਂ ਨੂੰ ਕੀਤਾ ਹੋਇਆ, ਪਰ ਰੂਰਲ ਦੇ ਵਿੱਚ ਉਹਨਾਂ ਦੀ ਹਾਲਤ ਬਹੁਤ ਪਤਲੀ ਹੈ। ਸੋ
ਕੀ ਲੱਗਦਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਆਉਣ ਵਾਲੀ ਜਿਹੜੀਆਂ ਹੁਣ ਚੋਣਾਂ ਆਉਣ ਵਾਲੀਆਂ ਨੇ, ਉਹਦੇ ਵਿੱਚ ਹੁਣ ਕਾਂਗਰਸ ਪਾਰਟੀ ਮੱਲਾਂ ਮਾਰੇਗੀ ਫਿਰ?
ਪੰਜਾਬ ਦੀਆਂ ਤਾਂ 13 ਸੀਟਾਂ ਹੁਣ ਜਿੱਤਾਂਗੇ।
ਸਾਰੀਆਂ ਪਾਰਟੀਆਂ ਵੈਸੇ ਇਹੀ ਹੁੰਗਾਰਾ ਭਰਦੇ ਕਿ 13 ਚੋਂ 13 ਸਾਡੀਆਂ ਹੀ ਹੋਣਗੀਆਂ। ਰਿਜ਼ਲਟ ਤਾਂ ਫਿਰ ਲੋਕਾਂ ਨੇ ਅਨਾਉਂਸ ਕਰਨਾ ਹੈ ਵੀ ਕਿਹਨੂੰ ਵੋਟ ਜ਼ਿਆਦਾ ਪੈਂਦੇ ਨੇ।
ਦੇਖੋ, ਜੇ ਬੰਦਾ ਘਰੋਂ ਹੀ ਨਿਰਾਸ਼ ਹੋ ਕੇ ਨਿਕਲੇਗਾ ਤੇ ਕੋਈ ਨਿਰਾਸ਼ਾ ਮਿਲੇਗੀ। ਇਸ ਕਰਕੇ ਅਸੀਂ ਬੜੇ ਬੂਸਟ ਹਾਂ, ਸਾਡਾ ਮੋਰਾਲ ਬੜਾ ਬੂਸਟ ਹੈ ਔਰ ਅਸੀਂ ਇਹ ਚੀਜ਼ਾਂ ਦੇਖ ਰਹੇ ਹਾਂ ਲੋਕਾਂ ਦੀਆਂ ਅੱਖਾਂ 'ਚ ਕਿ ਕਿੰਨਾ ਕੁ ਪਿਆਰ ਹੈ ਕਾਂਗਰਸ ਪਾਰਟੀ ਪ੍ਰਤੀ। ਤੁਸੀਂ ਵੀ ਵੋਟਰ ਹੋ ਲੁਧਿਆਣੇ ਸ਼ਹਿਰ ਦੇ, ਪਾਰਲੀਮੈਂਟ ਹਲਕੇ ਦੇ, ਔਰ ਤੁਸੀਂ you are the fourth pillar of democracy. ਤੁਸੀਂ ਆਪ ਖੁਦ ਆਪਣੇ ਆਪ ਸੋਚਣਾ ਦਿਲ ਦੇ ਨਾਲ ਕਿ ਅਗਰ ਤੁਸੀਂ ਵੋਟ ਪਾਣੀ ਹੈ ਤੇ ਤੁਸੀਂ ਕਿਹੜੀਆਂ ਚੀਜ਼ਾਂ ਦਾ ਪੈਮਾਨਾ ਰੱਖੋ। ਕੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਸਕਦੇ ਹੋ ਜਿਨ੍ਹਾਂ ਨੇ 2 ਸਾਲਾਂ 'ਚ ਲੋਕਾਂ ਨਾਲ ਸਿਰਫ ਧੋਖਾ ਹੀ ਕੀਤਾ? ਕੀ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਇਹ ਸੀਟ ਜਿੱਤ ਸਕਦੀ ਹੈ? ਕਿਉਂਕਿ ਅਗਰ 6, 5 ਹਲਕੇ ਅਰਬਨ ਹੈ ਤੇ 4 ਹਲਕੇ ਰੂਰਲ ਹੈ, ਔਰ ਰੂਰਲ ਦੇ ਵਿੱਚ they have only 1-2% vote share. ਅਗਰ ਸਾਨੂੰ ਉੱਥੇ 1.25 ਲੱਖ ਵੋਟ ਪਏਗੀ ਤੇ ਉਹਨਾਂ ਸਿਰਫ 10,000 ਵੋਟ ਪੈਣੀ ਹੈ, ਤੇ 1 ਲੱਖ ਵੋਟ ਦਾ ਫਰਕ ਤਾਂ ਉੱਥੇ ਨਿਕਲ ਆਉਣਾ। ਤੇ ਸ਼ਹਿਰਾਂ 'ਚ ਕੋਈ ਇਹੋ ਜਿਹੀ ਕਾਂਗਰਸ ਤਾਂ ਹੈ ਨਹੀਂ ਵੀ ਕਾਂਗਰਸ ਡਾਊਨ ਹੈ। ਸੋ ਤੀਜਾ ਰਹਿ ਗਿਆ ਅਕਾਲੀ ਦਲ। ਅਕਾਲੀ ਦਲ ਤਾਂ ਬਿਲਕੁਲ ਹੀ ਕਿਤੇ ਨਜ਼ਰ ਹੀ ਨਹੀਂ ਆ ਰਿਹਾ, ਤੁਸੀਂ ਆਪ ਜਾਣਦੇ ਹੋ, ਕੋਈ ਉਹਨਾਂ ਦੀ ਐਕਟੀਵਿਟੀ ਨਹੀਂ ਹੈ, ਕੋਈ ਲੋਕ ਉਹਨਾਂ ਨੂੰ ਵੋਟ ਪਾਉਣਾ ਨਹੀਂ ਚਾਹੁੰਦੇ। So one and only one option, Congress party. ਮੈਨੂੰ ਲੱਗਦਾ ਹੈ ਕਿ ਬਿੱਟੂ ਸ਼ਾਇਦ ਪਿਛਲੇ 70 75,000 ਵੋਟਾਂ ਤੋਂ ਜਿੱਤੇ ਸੀ, ਇਸ ਵਾਰੀ ਅੰਕੜਾ ਜਿਹੜਾ ਲੱਖਾਂ 'ਚ ਹੋਏਗਾ।
ਬਹੁਤ ਬਹੁਤ ਧੰਨਵਾਦ ਸਰ। ਸੋ ਅਸੀਂ ਗੱਲਬਾਤ ਕੀਤੀ ਹੈ ਸਾਬਕਾ ਵਿਧਾਇਕ ਸੰਜੇ ਤਲਵਾਰ ਜੀ ਨਾਲ। ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਕਾਂਗਰਸ ਪਾਰਟੀ ਇਸ ਵਾਰੀ ਕੋਸ਼ਿਸ਼ ਉਹਨਾਂ ਦੀ ਪੂਰੀ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਮੱਲਾਂ ਮਾਰਨ, ਪਰ ਰਿਜ਼ਲਟ ਜਿਹੜਾ ਹੈ ਉਹ ਜਨਤਾ ਜਨਾਰਦਨ ਹੀ ਤੈਅ ਕਰੇਗੀ, ਉਹ ਬਾਅਦ ਵਿੱਚ ਪਤਾ ਚੱਲੇਗਾ। ਫਿਲਹਾਲ ਇਹ ਪੂਰੀ ਤਰ੍ਹਾਂ ਬੂਸਟ ਅਪ ਨੇ ਔਰ ਪੂਰੀ ਤਰ੍ਹਾਂ ਐਕਟਿਵ ਨੇ ਇਹ ਲੋਕ ਸਭਾ ਚੋਣਾਂ ਦੇ ਵਿੱਚ। ਸੋ ਤੁਹਾਡਾ ਕੀ ਖਿਆਲ ਹੈ? ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, City Home News.